ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਅੱਜ ਤੁਹਾਨੂੰ ਆਪਾਂ AC ਦੀ ਫੁੱਲ ਸਰਵਿਸ ਬਾਰੇ ਦੱਸਾਂਗੇ। ਜੇ ਕਿਸੇ ਵੀਰ ਨੇ ਕਰਾਉਣੀ ਹੋਵੇ ਤਾਂ ਵੀ ਸਾਡੇ ਨਾਲ ਕਨੈਕਟ ਕਰ ਸਕਦਾ, ਜਾਂ ਜੇ ਕੋਈ ਇਸ ਤਰ੍ਹਾਂ ਦੀ ਕਰਵਾਉਣੀ ਚਾਹੁੰਦਾ ਹੋਵੇ ਤੇ ਤੁਸੀਂ ਕਰਵਾ ਸਕਦੇ ਹੋ। ਇਹ ਜਦੋਂ ਘੱਟੋ ਘੱਟ 4 ਜਾਂ 5 ਸਾਲ AC ਨੂੰ ਲੱਗੇ ਨੂੰ ਹੋ ਜਾਂਦੇ ਆ, ਤਾਂ ਉਹਦੀਆਂ ਕਈ ਵਾਰ ਪਾਈਪਾਂ ਸੁੱਕ ਜਾਂਦੀਆਂ ਪਾਸੇ ਤੋਂ ਤੇ ਆਪਣਾ ਪਾਣੀ ਸਿੱਟਣ ਲੱਗ ਜਾਂਦੇ AC ਪਾਈਪਾਂ ਤੋਂ ਬਾਹਰ, ਨਾਲ ਕੂਲਿੰਗ ਘੱਟ ਜਾਂਦੀ ਹੈ। ਤੇ ਉਹ ਆਪਾਂ ਪਾਈਪਾਂ 'ਤੇ ਜਦੋਂ ਆਪਾਂ ਨਵੀਆਂ ਪਾਈਪਾਂ ਪਾਉਣੀਆਂ ਤਾਂ ਉਦੋਂ ਆਪਾਂ ਨੂੰ AC ਯਾਨੀ ਕਿ ਖੁਲ੍ਹਾ ਕੇ ਪਾਉਣੀਆਂ ਚਾਹੀਦੀਆਂ। ਕਈ ਵੀਰ ਪਤਾ ਕੀ ਕਰਦੇ ਆ, ਕਟਾ ਕੇ ਪਵਾ ਦਿੰਦੇ ਆ, ਕੱਟ ਪਾ ਕੇ ਉੱਤੋਂ ਦੀ ਟੇਪ ਰੋਲ ਲਾ ਦਿੰਦੇ ਆ। ਉਹਦੇ ਨਾਲ ਕੀ ਹੁੰਦਾ, ਉਹਦੇ ਨਾਲ ਉਹ ਕੁਛ ਟਾਈਮ ਬਾਅਦ ਪਾਈਪਾਂ ਫੇਰ ਉੱਤੋਂ ਲਹਿ ਜਾਂਦੀਆਂ। ਅਤੇ ਜੇ ਆਪਣਾ AC ਦੀਆਂ ਪਾਈਪਾਂ ਖਰਾਬ ਹੋਣ ਉੱਤੋਂ, ਤੇ ਆਪਾਂ ਉਹਨੂੰ ਸਾਰਾ ਖੁਲ੍ਹਵਾ ਕੇ ਥੱਲੇ ਰਖਾ ਕੇ, ਤੇ ਆਹ ਤੁਸੀਂ ਦੇਖ ਸਕਦੇ ਹੋ ਚੰਗੀ ਤਰ੍ਹਾਂ ਖੋਲ੍ਹ ਕੇ ਇਹਦਾ ਪੱਖਾ ਵੀ ਬਾਹਰ ਆ ਜਾਂਦਾ ਹੈ। ਸਾਰਾ ਸਮਾਨ ਖੋਲ੍ਹ ਕੇ ਆਪਾਂ ਰੱਖ ਕੇ ਤੇ ਇਹਦੀ ਚੰਗੀ ਤਰ੍ਹਾਂ ਸਰਵਿਸ ਕਰ ਸਕਦੇ ਹਾਂ। ਆਹ ਤੁਸੀਂ ਦੇਖ ਸਕਦੇ ਹੋ, ਆਪਾਂ ਇਨਡੋਰ ਵੀ ਖੋਲ੍ਹ ਲਿਆ ਤੇ ਆਊਟਡੋਰ ਵੀ। ਆਹ ਹੁਣ ਤੁਸੀਂ ਵੇਖ ਸਕਦੇ ਹੋ, ਪਾਣੀ ਆਪਾਂ ਇੱਕ ਪਾਸੇ ਤੋਂ ਮਾਰੀ ਜਾਂਦੇ, ਰੇਤਾ ਜਿਹੜਾ ਦੂਜੇ ਪਾਸੇ ਸਾਰਾ ਨਿਕਲ ਰਿਹਾ। ਇਹਦੇ ਨਾਲ ਕੀ ਹੁੰਦਾ, ਜਿਹੜਾ ਪੱਖੇ ਵਾਲੇ ਥਾਂ ਤੋਂ ਦੀ ਆਪਾਂ ਪਾਣੀ ਪੂਰਾ ਮਾਰ ਸਕਦੇ ਹਾਂ, ਜੇ ਪੱਖਾ ਹੋਵੇ ਵਿੱਚ ਵੱਜਦਾ ਨਹੀਂ, ਤੇ ਇਹਦੇ ਨਾਲ ਆਪਾਂ ਨੂੰ ਪਾਣੀ ਪੂਰਾ ਵੱਜਦਾ। ਜੇ ਹੁਣ ਤੁਸੀਂ ਦੇਖੋਗੇ ਦੂਜੇ ਪਾਸੇ ਪਾਣੀ ਮਾਰਿਆ ਤਾਂ ਵੀ ਦੂਜੇ ਪਾਸੇ ਰੇਤਾ ਜਾਊ, ਕਿਉਂਕਿ ਇੱਕ ਪਾਸੋਂ ਰੇਤਾ ਕਈ ਵਾਰੀ AC ਦਾ ਪੂਰਾ ਨਿਕਲਦਾ ਨਹੀਂ, ਜਾਂ ਕਈ ਵਾਰੀ AC ਕੰਧ ਨਾਲ ਲੱਗਿਆ ਹੁੰਦਾ, ਜਾਂ ਕਈ ਵਾਰੀ ਬਹੁਤ ਤੰਗ ਜਗ੍ਹਾ 'ਤੇ AC ਲੱਗਿਆ ਹੁੰਦਾ ਜਿੱਥੇ ਮਿਸਤਰੀ ਵੀਰ ਤੋਂ ਪਹੁੰਚਿਆ ਨਹੀਂ ਜਾਂਦਾ ਜਾਂ ਸਰਵਿਸ ਚੰਗੀ ਤਰ੍ਹਾਂ ਨਹੀਂ ਹੁੰਦਾ। ਤੇ ਆਹ ਤੁਸੀਂ ਦੇਖ ਸਕਦੇ ਹੋ ਆਊਟਡੋਰ ਆ ਇਹ ਆਪਾਂ ਖੋਲ੍ਹਿਆ ਹੋਇਆ, ਇਹਦੀਆਂ ਵੀ ਪਾਈਪਾਂ ਖਰਾਬ ਸੀ, ਪਾਈਪਾਂ ਦੇ ਉੱਤੇ ਬਦਲਣੀਆਂ ਸੀ। ਤੇ ਤੁਸੀਂ ਦੇਖ ਸਕਦੇ ਹੋ ਚੰਗੀ ਤਰ੍ਹਾਂ ਦੋਨੇ ਪਾਸੇ ਮਾਰ ਕੇ ਰੇਤਾ ਜਿਹੜਾ ਪੂਰਾ ਨਿਕਲ ਜੂਗਾ, ਤੇ ਜਿਵੇਂ ਆਪਾਂ ਨਵਾਂ ਲਿਆਂਦਾ ਹੁੰਦਾ AC, ਬਿਲਕੁਲ ਹੀ ਉਸੇ ਤਰੀਕੇ ਨਾਲ ਤੁਸੀਂ ਦੇਖ ਸਕਦੇ ਹੋ ਆਪਣਾ AC ਹੋ ਜੂਗਾ। ਦੇਖ ਸਕਦੇ ਹੋ ਹੁਣ ਆਪਾਂ ਪਾਣੀ ਮਾਰਿਆ, ਦੂਜੇ ਪਾਸੇ ਰੇਤਾ ਬਿਲਕੁਲ ਨਹੀਂ ਆ ਰਿਹਾ। ਇਸੇ ਤਰ੍ਹਾਂ ਹੀ ਜਿਹੜਾ ਆਪਣਾ ਆਊਟਡੋਰ ਯੂਨਿਟ ਹੈ, ਇਨਡੋਰ ਹੈ, ਉਹ ਵੀ ਆਪਾਂ ਆਹ ਤੁਸੀਂ ਦੇਖ ਸਕਦੇ ਹੋ ਪ੍ਰੋਪਰ ਤਰੀਕੇ ਨਾਲ, ਕਿਉਂਕਿ ਆਪਣਾ ਕਈ ਵਾਰ ਬੈੱਡਾਂ 'ਤੇ AC ਲੱਗਿਆ ਹੁੰਦਾ ਜਾਂ ਕਿਸੇ ਤੰਗ ਜਗ੍ਹਾ 'ਤੇ ਲੱਗਿਆ ਹੁੰਦਾ ਜਿੱਥੇ ਅਗਲਾ ਪਾਣੀ ਡੁੱਲਣ ਤੋਂ ਵੀ ਡਰਦਾ ਹੈ, ਕਵਰ ਦੇ ਵਿੱਚ ਆਪਾਂ ਨੂੰ ਪ੍ਰੋਪਰ ਪਾਣੀ ਨਹੀਂ ਵੱਜਦਾ। ਹਾਂ ਠੀਕ ਹੈ, ਜਦੋਂ ਇੱਕ ਵਾਰੀ ਕਰਾਤੀ 3-4 ਸਾਲ ਮੁੜ ਕੇ ਲੋੜ ਨਹੀਂ, ਸਰਵਿਸ ਟੰਗੇ ਪਏ ਦੀ ਹੋ ਜਾਂਦੀ ਹੈ। ਤੇ ਪਰ ਜਿਹੜਾ ਆਪਾਂ ਖੋਲ੍ਹ ਕੇ ਸਰਵਿਸ ਕਰਨੀ ਹੈ, ਆਹ ਤੁਸੀਂ ਆਪ ਹੀ ਦੇਖ ਸਕਦੇ ਹੋ ਇਹਦੀ। ਤੁਹਾਨੂੰ ਬਾਅਦ 'ਚ ਸਫਾਈ ਵੀ ਦਿਖਾਵਾਂਗੇ, ਤੁਸੀਂ ਵੀਡੀਓ ਪੂਰੀ ਦੇਖੋ। ਤੇ ਜੇ ਆਪਣਾ AC ਬਹੁਤ ਘੱਟ ਕੂਲਿੰਗ ਕਰ ਰਿਹਾ ਜਾਂ ਇਹ ਸਰਵਿਸ ਕਿਰਾਏ 'ਤੇ ਵੀ ਨਹੀਂ ਕਰ ਰਿਹਾ, ਗੈਸ ਵੀ ਪੂਰੀ ਹੈ, ਤਾਂ ਆਪਾਂ ਨੂੰ ਕੀ ਕਰਨਾ, AC ਨੂੰ ਖੁਲ੍ਹਾ ਕੇ ਇਸ ਤਰ੍ਹਾਂ ਸਰਵਿਸ ਕਰਵਾ ਦਿਆਂਗੇ ਤਾਂ ਆਪਣਾ AC proper ਕੰਮ ਕਰਨ ਲੱਗ ਜੂਗਾ।
ਤੁਸੀਂ ਦੇਖ ਸਕਦੇ ਹੋ ਜਿਹੜਾ ਇਨਡੋਰ ਹੈ, ਇਹਦੇ ਉੱਤੇ ਆਪਾਂ ਖੁੱਲ੍ਹਾ ਪਾਣੀ ਮਾਰਤਾ, ਵੀਡੀਓ ਤੇਜ਼ ਕਰੀ ਹੋਈ ਹੈ ਤੇ ਕਈ ਵਾਰ ਲੱਗੂ ਬਹੁਤ ਛੇਤੀ ਮਾਰਤਾ, ਪਰ ਵੀਡੀਓ ਬਹੁਤ ਤੇਜ਼ ਕਰੀ ਹੋਈ ਹੈ, ਜਿਹਦੇ ਨਾਲ ਆਪਾਂ ਨੂੰ ਵੀਡੀਓ ਘੱਟ ਟਾਈਮ ਦੇ ਵਿੱਚ ਆਪਣੀ ਪੂਰੀ ਜਾਣਕਾਰੀ ਮਿਲ ਸਕੇ। ਉਸ ਤੋਂ ਬਾਅਦ ਆ ਵੇਖੋ ਤੁਸੀਂ, ਸਰਫ ਪਾ ਲਈ ਆਪਾਂ ਤੇ ਜਿੰਨੇ ਵੀ ਕਵਰ ਆ ਇਹਦੇ, ਉਹਨਾਂ ਦੇ ਉੱਤੇ ਕਬੂਤਰਾਂ ਨੇ ਬਿੱਠਾ ਮਾਰ ਕੇ ਬਹੁਤ ਬੁਰਾ ਹਾਲ ਕੀਤਾ ਪਿਆ। ਤੁਹਾਨੂੰ ਪਤਾ ਹੀ ਹੈ, AC ਦੇ ਉੱਤੇ ਜ਼ਿਆਦਾਤਰ ਕਬੂਤਰ ਆਲ੍ਹਣੇ ਪਾਉਂਦੇ ਆ। ਤੇ ਆਪਾਂ ਪੂਰਾ ਅੰਦਰ ਤੇ ਬਾਹਰ ਇਹ 'ਤੇ ਪਾਣੀ ਮਾਰ ਦਿਆਂਗੇ। ਇਸੇ ਤਰ੍ਹਾਂ ਹੀ ਟਾਪੇ 'ਤੇ ਪਾਣੀ ਅੰਦਰ ਬਾਹਰ ਸਾਰੇ ਇਸ ਤਰ੍ਹਾਂ ਪੂਰਾ ਸਾਫ਼ ਹੋ ਜਾਂਦਾ ਟਾਪਾ। ਇਹਦੇ ਵਿੱਚ ਆਪਾਂ ਸਕਰੀਨ ਖੋਲ੍ਹ ਲਈ, ਜਿਹਦੇ ਨਾਲ ਪਾਣੀ ਦਾ ਆਪਾਂ ਨੂੰ ਡਰ ਨਹੀਂ। ਗਿੱਲਾ ਕੱਪੜਾ ਕਰਕੇ ਸਰਫ ਨਾਲ ਬਿਲਕੁਲ ਨਵਾਂ ਬਣ ਜੂਗਾ। ਤੁਸੀਂ ਦੇਖ ਸਕਦੇ ਹੋ ਇਸ ਤਰੀਕੇ ਨਾਲ ਆਪਣਾ ਕਈ ਵਾਰ ਗੈਸ ਵੀ ਪੂਰੀ ਹੁੰਦੀ ਹੈ, AC ਪੂਰੀ ਕੂਲਿੰਗ ਨਹੀਂ ਕਰ ਰਿਹਾ ਹੁੰਦਾ। ਆਪਾਂ ਕਹਿੰਦੇ ਨੇ ਵੀ ਗੈਸ ਪੂਰੀ ਹੈ, ਮਿਸਤਰੀ ਚੈੱਕ ਕਰਦਾ, ਸਭ ਕੁਛ ਪੂਰਾ। ਉਦੋਂ ਸਿਰਫ ਇੱਕ ਘਾਟ ਹੁੰਦੀ ਹੈ ਵੀ ਆਪਾਂ AC ਨੂੰ ਉਤਾਰ ਕੇ ਤੇ ਉਹਦੀ ਚੰਗੀ ਤਰ੍ਹਾਂ ਸਰਵਿਸ ਕਰੀਏ। ਸਰਵਿਸ ਕੀ ਹੈ ਜੀ? ਇਹਦੇ ਵਿੱਚ ਆਪਣਾ ਯਾਨੀ ਕਿ ਪ੍ਰੋਪਰ ਹਵਾ ਲੰਘਣੀ ਚਾਹੀਦੀ ਹੈ, ਇਨਡੋਰ ਵਿੱਚ ਦੀ ਵੀ ਤੇ ਆਊਟਡੋਰ ਵਿੱਚ ਦੀ ਵੀ। ਜੇ ਪ੍ਰੋਪਰ ਹਵਾ ਲੰਘ ਰਹੀ ਹੈ, ਅੰਦਰ ਗੈਸ ਆ ਰਹੀ ਹੈ, ਤੇ ਉਹਨੇ ਕੰਮ ਆਪਾਂ ਨੂੰ ਸਹੀ ਕਰੂਗਾ। ਜੇ ਹਾਂ ਆਪਣਾ ਗੈਸ ਵੀ ਪੂਰੀ ਹੈ ਤੇ ਇਨਡੋਰ ਵੀ ਬੰਦ ਹੈ ਜਾਂ ਆਊਟਡੋਰ ਬੰਦ ਹੈ, ਚੰਗੀ ਤਰ੍ਹਾਂ ਨਹੀਂ ਖੁੱਲ੍ਹਿਆ, ਤੇ ਉਹ ਕੂਲਿੰਗ ਨਹੀਂ ਕਰਦਾ। ਤੇ ਬਾਕੀ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਹੋਰ ਵੀ ਆਪਾਂ ਚੀਜ਼ਾਂ ਦੀਆਂ ਪਾਵਾਂਗੇ, ਵਾਸ਼ਿੰਗ ਮਸ਼ੀਨ ਦੀ ਸਰਵਿਸ, RO ਦੀ, ਸਾਰੇ A to Z ਗੀਜ਼ਰਾਂ ਤੋਂ ਲੈ ਕੇ। ਤੇ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਆਪਣੇ ਪੇਜ ਨੂੰ ਫੋਲੋ ਕਰ ਲਿਓ। ਜੇ ਫੇਸਬੁੱਕ 'ਤੇ ਦੇਖ ਰਹੇ ਹੋ ਤੇ YouTube 'ਤੇ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਆਹ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਇਸੇ ਤਰ੍ਹਾਂ ਦੀਆਂ ਵੀਡੀਓ ਆਪਾਂ ਲਿਆਉਂਦੇ ਰਵਾਂਗੇ। ਟੰਗੇ ਪਏ ਦੀ ਵੀ ਸਰਵਿਸ ਤੁਹਾਨੂੰ ਬਹੁਤ ਜਲਦ ਪਾਵਾਂਗੇ। ਜੇ ਕਿਸੇ ਨੇ ਦੇਖਣੀ ਹੋਵੇ ਤਾਂ ਆਪਣੇ YouTube 'ਤੇ ਵੀ ਵੀਡੀਓ ਪਹਿਲਾਂ ਦੀ ਪਾਈ ਹੋਈ ਹੈ ਤੇ ਫੇਸਬੁੱਕ ਪੇਜ 'ਤੇ ਵੀ ਤੁਸੀਂ ਦੇਖ ਸਕਦੇ ਹੋ ਇਸ 'ਤੇ। ਇਸ ਤਰੀਕੇ ਨਾਲ ਜਿਹੜੀ ਆਪਣੀ ਸਾਰੀ ਮਿੱਟੀ ਉੱਤੋਂ ਲਹਿ ਜਾਂਦੀ ਹੈ। ਸਰਫ ਮਾਰੀ ਹੈ, ਸਰਫ ਨਾਲ ਤੁਸੀਂ ਆਹ ਦੇਖ ਸਕਦੇ ਹੋ ਪੂਰਾ ਜਿਹੜੀ ਮਿੱਟੀ ਸੀ ਜਾਂ ਕੁਛ ਵੀ ਸੀ ਉਹ ਲਹਿ ਗਿਆ। ਬਾਕੀ ਸਰਵਿਸ ਦਾ ਤੁਹਾਨੂੰ ਚਾਰਜ ਨਹੀਂ ਦੱਸ ਸਕਦੇ। ਕਈ ਵੀਰ ਪਿਛਲੀ ਵਾਰ ਅਸੀਂ ਵੀਡੀਓ ਪਾਈ ਸੀ, ਗੁੱਸਾ ਕਰ ਗਏ ਸੀ। ਇਹ ਮਿਸਤਰੀ ਆਪੋ ਆਪਣੇ ਬਈ ਟਾਈਮ ਬਹੁਤ ਲੱਗਦਾ ਜੇ ਖੋਲ੍ਹ ਕੇ ਸਰਵਿਸ ਕਰਨੀ ਹੈ ਤੇ ਖੋਲ੍ਹ ਕੇ ਸਰਵਿਸ ਕਰੀਏ, ਮਿਸਤਰੀ ਪੈਸੇ ਤਾਂ ਬਈ ਤੁਹਾਨੂੰ ਪਤਾ ਲਊਗਾ ਹੀ। ਤੇ ਸਰਵਿਸ ਇਹ ਨਹੀਂ ਵੀ ਕੋਈ ਕਰ ਨਹੀਂ ਸਕਦਾ, ਹਰ ਇੱਕ ਮਿਸਤਰੀ ਇਸ ਤਰ੍ਹਾਂ ਸਰਵਿਸ ਕਰ ਸਕਦਾ। ਜੇ ਤੁਸੀਂ ਖੁਲ੍ਹਾ ਕੇ ਕਰਾਉਣਾ, ਉਹਦੇ ਨਾਲ ਕੀ ਹੁੰਦਾ, ਇੱਕ ਤਾਂ ਖੋਲ੍ਹ ਕੇ ਸਰਵਿਸ ਹੋ ਜਾਂਦੀ ਪ੍ਰੋਪਰ, ਨੰਬਰ 2 ਜੇ ਆਪਣੀ ਕਈ ਵਾਰੀ ਪਾਈਪਾਂ ਖਰਾਬ ਹੁੰਦੀਆਂ ਤੇ ਪਾਈਪਾਂ ਦੇ ਉੱਤੇ ਪਾਈਪਾਂ ਨਵੀਆਂ ਪੈ ਕੇ ਟੇਪਰ ਹੋ ਜਾਂਦੀ ਹੈ। ਆ ਬਾਕੀ ਤੁਸੀਂ ਦੇਖ ਸਕਦੇ ਹੋ ਸਫਾਈ ਦੋਨੇ ਪਾਸੋਂ ਵਿੱਚ ਦੀ ਆਰ ਪਾਰ ਦਿਸ ਰਿਹਾ। ਤੇ ਆ ਟਾਪਿਆਂ ਦੀ ਸਫਾਈ ਦੇਖ ਸਕਦੇ ਹੋ, ਆ ਉਤਲੇ ਟਾਪੇ ਦੀ AC ਦੀ, ਤੇ ਆ ਤੁਸੀਂ ਇਨਡੋਰ ਯੂਨਿਟ ਹੈ ਜਿਹੜੀ ਦੇਖ ਸਕਦੇ ਹੋ ਪ੍ਰੋਪਰ ਸਾਫ਼ ਹੈ।